ਬੜੀਆ ਆਪਣੇ ਦੇਖਾਗਾ ਸਰ ਫੋਟੋਗ੍ਰਾਫਰ ਕੀ ਆ ਨਾਮ ਹੈ ਆਪਕਾ ਲਖਸ਼ ਮੇ ਲਖਸ਼ ਹਾਂਜੀ ਆ ਨੀਚੇ ਆਪਣੀ ਸਿਗਨੇਚਰ ਹੈ ਹਾਂਜੀ ਬਹੁਤ ਬੜੀਆ ਤਾਂ ਆਪਣੇ ਆਨਲਾਈਨ ਹੀ ਸਿੱਖਿਆ ਸਰ ਹਾਂਜੀ ਸਰ ਕੋਰਸੋਂ ਮੈਂ ਵੀ ਆਪਾਂ ਸਟਾਰਟ ਕੀਆ ਪਹਿਲੇ ਨਹੀਂ ਕਰਤਾ ਸੀ ਫਿਰ ਇਹ ਸ਼ੌਂਕ ਤੇ ਚਲੋ ਛੋਟੇ ਹੁੰਦੇ ਹੈਗਾ ਹੀ ਥੋੜਾ ਜਿਹਾ ਬਟ ਮੈਂ ਮਤਲਬ ਜਿਆਦਾ ਡੂੰਗਾ ਨਹੀਂ ਵਿੱਚ ਵੜਿਆ ਸੀ ਉਦੋਂ ਇਹ ਲੋਕਡਾਊਨ ਵਿੱਚ ਮੇਰੀ ਮੰਦਰ ਨੇ ਐਕਸਪਾਇਰ ਕੀਤਾ ਕਿ ਪਾਪਾ ਨੇ ਕਿ ਚਲੋ ਤਵੇਲਾ ਬੈਠਰ ਨਾਲ ਇਕੱਲਾ ਮੈਂ ਸਕੇਚਿੰਗ ਕਰ ਲਿਆ ਜਿਵੇਂ ਲੋਕਡਾਊਨ ਤੁਹਾਨੂੰ ਪਤਾ ਕੀ ਹਾਲਾਤ ਹੀ ਕੁਛ ਤੇ ਉਸ ਟਾਈਮ ਫਿਰ ਮੈਂ ਅਦੇ ਵਿੱਚ ਥੋੜਾ ਜਿਹਾ ਰੁਝਿਆ ਫਿਰ YouTube ਰਾਹੀਂ ਫਿਰ ਉੱਥੇ ਮੈਨੂੰ ਬਹੁਤ ਬਹੁ ਸਿੱਖਣ ਨੂੰ ਮਿਲਿਆ ਇਹਦੇ ਵਿੱਚ ਕੀ ਪਤਾ ਲੱਗਾ ਕਿੱਦਾਂ ਕਿੱਦਾਂ ਪੈਨਸਲ ਆ ਕਿੱਦਾਂ ਯੂਜ਼ ਹੁੰਦੀਆਂ ਤੇ ਅਥੋਂ ਆਪਾੜਨੇ ਵੀ ਕਰ ਸਕਦੇ ਮੈਨੂੰ ਐਨੀ ਵੀ ਨਹੀਂ ਪਤਾ ਸੀ ਕਿ ਮਤਲਬ ਇਹ ਕੰਮ ਕੀਤਾ ਕੀਤਾ ਵੀ ਹੋ ਸਕਦਾ ਵਾ ਤੇ ਉਹਦੇ ਵਿੱਚ ਹੀ ਮੈਂ ਕਰਦਾ ਰਿਹਾ ਸਿੱਖਦਾ ਰਿਹਾ YouTube ਤੋਂ ਹੀ ਮਤਲਬ ਕਿੱਦਾਂ ਵੱਡੇ ਵੱਡੇ ਆਰਟਿਸਟ ਕਈ ਕਰਦੇ ਹੀ ਉਪਰ YouTube ਹੀ ਕਰ ਚੁਣਿਆ ਕਿਸੇ ਕੋਲੋਂ ਕੋਚਿੰਗ ਲੈਣ ਦੀ ਕੋਸ਼ਿਸ਼ ਕਰਨੀ ਦਿੱਤੀ ਕੋਚਿੰਗ ਐਕਚੁਅਲੀ ਬਹੁਤ ਬਹੁਤ ਪ੍ਰਾਈਸ ਆ ਲੋਕਾਂ ਦੇ ਇੱਕ ਕੋ ਮੈਂ ਪੁੱਛਣ ਗਿਆ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ 3000 ਰੁਪਏ ਮਹੀਨਾ ਤੇ ਉਹਦੇ ਵਿੱਚ ਹਫਤੇ 'ਚ ਵੀ ਉਹ ਵੀ 2 ਦਿਨ ਸਖਾਣਾ ਕਰਦਾ ਉਹਨਾਂ ਨੇ ਫਿਰ ਉਹ ਤੁਹਾਨੂੰ ਪਤਾ ਫਾਈਨੈਂਸ਼ਲੀ ਹਾਲਤ ਕਰਦਿਆਂ ਫਿਰ ਉਹ ਖਾ ਜਾਂਦਾ ਮੁਸ਼ਕਿਲ ਕਾਫੀ ਜ਼ਿਆਦਾ اچھا ਸਾਰੀ ਟ੍ਰੇਨਿੰਗ YouTube ਤੋਂ ਲਈ ਹੈ ਹਾਂਜੀ ਹਾਂਜੀ ਆਲਮੋਸਟ ਤੇ ਸਾਰੀ ਉੱਚੀ ਲਈ ਦੀ ਕੋਈ ਮਤਲਬ ਹੈ ਹੀ ਨਹੀਂ ਕਿ ਜਿੱਥੋਂ ਆਪਾਂ ਸਿੱਖ ਸਕੀਏ ਲੱਗੇ ਵੀ ਕਿਉਂਕਿ ਇਹ ਛੋਟਾ ਸ਼ਹਿਰ ਹੈ ਇੱਥੇ ਇਹ ਚੀਜ਼ਾਂ ਹੈਵੀਆਂ ਨਹੀਂ ਨਾ ਕਿ ਕਿਸੇ ਨੂੰ ਇੰਨਾ ਪਤਾ ਵੀ ਨਹੀਂ ਹੈ ਇਹ ਚੀਜ਼ ਬਾਰੇ ਨਾ ਮੈਂ ਹੁਣ ਕਿਤੇ ਕਿਤੇ ਪੇਂਟਿੰਗ ਬਣਾਈ ਹੈ ਮੈਂ ਕਾਫੀ ਸਿੰਗਰਾਂ ਦੀ ਕਈ ਮਤਲਬ ਦੇਵੀ ਦੇਵਤਿਆਂ ਦੀ ਕਈ ਗੁਰੂ ਮਹਾਰਾਜ ਦੀ ਗੁਰਗੋਬੀ ਸਿੰਘ ਜੀ ਦੀ ਗੁਰਨਾਨਕ ਦੇਵ ਜੀ ਦੀ ਗਣੇਸ਼ ਜੀ ਦੀ ਹੋਰ ਕ੍ਰੀਏਟਿਵ ਵੈਕਟਰਾਂ ਦੀ ਬਣਾਈ ਹੈ ਕਿੰਨੀ ਕੁਆਲੀਫਿਕੇਸ਼ਨ ਹੈ ਕੁਆਲੀਫਿਕੇਸ਼ਨ ਮੇਰੀ ਬੀਏ ਗ੍ਰੈਜੂਏਸ਼ਨ ਹੋ ਗਈ ਹੈ ابھی ਜਸਟ ਹੋਈ ਹੈ ਹੁਣ ਤੇ ਕੀ ਹੋਣਾ ਇਹਨੂੰ ਪ੍ਰੋਫੈਸ਼ਨਲੀ ਅਪਣਾਣਾ ਜੀ ਮੈਂ ਤੇ ਚਾਹੁੰਦਾ ਕਿ ਪ੍ਰੋਫੈਸ਼ਨਲ ਜਬ ਜੇ ਸਰਕਾਰਾਂ ਨਹੀਂ ਕਰ ਪਾੜੀ ਨੌਕਰੀਆਂ ਦਾ ਕੁਝ ਵੀ ਨਹੀਂ ਪਤਾ ਲੱਗੰਦਿਆਂ ਉਹਨਾਂ ਕਿੱਦਾਂ ਕਰਨਾ ਕਿਉਂਕਿ ਫੈਮਿਲੀ ਰੀਸੈਂਟਲੀ ਹੁਣੇ ਮੇਰੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਨੇ ਕਿੱਦਾਂ ਫਾਦਰ ਦੀ ਕਿੱਦਾਂ ਐਕਸਪਾਇਰ ਹੋਈ ਤੇ ਕਿੱਦਾਂ ਕਿਦੋਂ ਹੋਏ ਇਹ 6 ਮਹੀਨੇ ਹੋਏ ਨੇ ਉਹਨਾਂ ਨੂੰ ਹਜੇ ਐਕਸਪਾਇਰ ਹੋਏ ਕਿਡਨੀ ਫੇਲਰ ਕਰਨਾ ਤੇ ਮਤਲਬ ਬੜਾ ਮੁਸ਼ਕਿਲ ਹੋ ਗਈ ਦੀ ਕਰ ਕੰਮ ਕੁਮੇ ਅਭੀ ਆਇਂਦਾ ਥੋੜਾ ਬੋਧਾ ਜੋ ਕੋਈ ਆਪਣੇ ਮੈਂ ਮੰਗਦਾ ਨਹੀਂ ਪੈਸੇ ਚਲੋ ਜਿੱਦਾਂ ਕੋਈ ਖੁਸ਼ੀ ਨਾ ਦੇ ਜੇ ਦੇ ਜੇ ਕੋਈ ਦਾ ਕੰਮ ਹੀ ਆਂਦਾ ਕਈ ਵਾਰੀ ਕੋਈ ਕਪਲ ਸਕੈਚ ਆ ਜਾਂਦਾ ਕੋਈ ਕਿਸੇ ਨੇ ਕੋਈ ਕਿਸੇ ਨੂੰ ਕੋਈ ਗਿਫਟ ਕਰਨਾ ਹੋਵੇ ਤਾਂ ਆਂਦਾ ਜਿੱਦਾਂ ਕਿਸੇ ਦਾ ਬਣਾ ਕੇ ਕੋਈ ਮਦਰ ਵੀ ਲੱਗੇ ਵਿਚਾਰੇ ਮਿਹਨਤ ਕਰਦੇ ਆ ਸਕੂਲ ਲੱਗੇ ਤੇ ਇਦਾਂ ਹੀ ਪਹ ਚਲਦਾ ਹੈ ਗਾਰਨਰ ਨਾਲ ਮੈਂ ਹੋਰ ਕੀ ਸੋਚਿਆ ਇਹਨੂੰ ਪ੍ਰੋਫੈਸ਼ਨਲ ਨੂੰ ਕਿੰਨਾ ਕੁ ਅੱਗੇ ਲੈ ਕੇ ਜਾਣਾ ਇਹਨੂੰ ਪ੍ਰੋਫੈਸ਼ਨਲ ਜ਼ਰੂਰ ਅੱਗੇ ਤੇ ਬਹੁਤ ਮਤਲਬ ਇਹ ਹੈ ਵਾ ਕਿ ਵੱਡੇ ਵੱਡੇ ਸ਼ਹਿਰਾਂ 'ਚ ਇੱਥੇ ਤੇ ਚਲੋ ਲੋਕੀ ਨਹੀਂ ਮੰਨਦੇ ਨਾ ਤਿੱਗਣਾਉਂਦੇ ਆਪਾਂ ਪੇਂਟਰੀਆਂ ਇਹਦੇ ਵਿੱਚ ਜਿਵੇਂ ਸਿੰਪਲ ਕਿਸੇ ਨੂੰ ਕਹੀਏ ਕਿ ਹਾਂ ਜੀ ਇਹ ਮੁੰਡਾ ਕਰਦਾ ਜੀ ਕੋਈ ਕਹਿੰਦਾ ਕਿ ਹਾਂ ਪੇਂਟਰ ਕੋਈ ਗੱਲ ਨਹੀਂ ਮਤਲਬ ਇੰਨਾ ਜਦਾ ਧਿਆਨ ਨਹੀਂ ਦਿੱਤਾ ਜਾਂਦਾ ਚੀਜ਼ਾਂ ਨੂੰ ਕਿੱਦਾਂ ਦੀ ਪੇਂਟਿੰਗ ਬਣਾਉਂਦਾ ਲਾਈਕ ਕਰਦੇ ਹੋ ਕੁਦਰਤ ਨਾਲ ਰਿਲੇਟਿਡ ਕੋਈ ਬਣਾਉਂਦੇ ਆ ਕੋਈ ਕ੍ਰਾਈਮ ਨਾਲ ਰਿਲੇਟਿਡ ਬਣਾਉਂਦੇ ਆ ਕੋਈ ਇਦਾਂ ਦੀ ਤੁਸੀਂ ਕਿੱਦਾਂ ਦੀ ਪੇਂਟਿੰਗ ਹਾਂਜੀ ਇਹਦੇ ਵਿੱਚ ਇੱਕ ਪ੍ਰੋਫੈਸ਼ਨਲੀ ਪੇਂਟਿੰਗ ਇਦਾਂ ਵੀ ਹੁੰਦੀ ਹੈ ਕਿ ਜਿਵੇਂ ਪੁਲਿਸ ਮੁਲਾਜ਼ਮਾਂ ਨੂੰ ਕਈ ਵਾਰੀ ਲੋੜ ਪੈਂਦੀ ਹੈ ਜਿਵੇਂ ਆਰਟਿਸਟਾਂ ਦੀ ਕਿ ਜਿਨ੍ਹਾਂ ਦੇ ਮਤਲਬ ਕ੍ਰਾਈਮ ਜਿਹੜੇ ਕਰਦੇ ਆ ਉਹਨਾਂ ਦਾ ਸਕੈਚ ਬਣਵਾਣਾ ਹੁੰਦਾ ਕਈਆਂ ਨੇ ਹੁਣ ਮੈਨੂੰ ਐਕਚੁਅਲੀ ਪਤਾ ਨਹੀਂ ਇਹਦੇ ਵਿੱਚ ਪੋਸਟ ਹੁੰਦੀ ਆ ਕਿ ਨਹੀਂ ਹੁੰਦੀ ਮੇਰਾ ਅਭੀ ਇੱਛਾ ਕਿ ਮੈਂ ਇਦਾਂ ਕਰਾਂ ਕੁਝ ਕੋਈ ਹੈਲਪ ਕਰਾਂ ਕੁਝ ਇਦਾਂ ਕਰਾਂ ਅਪਰਾਧੀ ਨੂੰ ਫੜਾਉਣ ਵਿੱਚ ਵੀ ਸਹਾਇਤਾ ਹਾਂਜੀ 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 ਠੀਕ ਮੈਂ ਨਰੇਸ਼ ਕੁਮਾਰੀ ਆਦੀ ਲક્ષਮੀ ਦੇ ਮਮਾ ਮੈਂ ਦੇਖਦੀ ਆ ਕਿ ਆਪਣਾ ਐਪ ਨੇ ਆਜ ਜਿਹੜਾ ਕਰ ਰਿਹਾ ਵਾ ਬਹੁਤ ਵਧੀਆ ਕਰ ਰਿਹਾ ਵਾ ਮੈਂ ਕਹਿੰਨੀ ਆ ਕਿ ਉਧਰ ਉਧਰ ਘੁੰਮਣ ਦੀ ਬਜਾਏ ਆਪਣਾ ਅੰਦਰ ਬੈਠ ਕੇ ਸਭ ਤੋਂ ਵਧੀਆ ਕਰ ਰਿਹਾ ਔਰ ਮੋਟੀਵੇਟ ਕਰਦਾ ਇਹਦੇ ਪਾਪਾ ਦੀ ਡੈਥ ਹੋ ਗਈ ਸੀ 6 ਮਹੀਨੇ ਪਹਿਲੇ ਤੇ ਆਪਾਂ ਲੋਕਡਾਊਨ ਦੇ ਵਿੱਚ ਹੀ ਐਸ ਤਰ੍ਹਾਂ ਹੀ ਕਹਿੰਦੇ ਰਿਹਾ ਇਹਨੂੰ ਕਿ ਚੱਲ ਤੇਰੇ 'ਚ ਥੋੜਾ ਹੈਗਾ ਵਾ ਤੂੰ ਕਰ ਐ ਬਸ ਟੀਵੀ ਤੋਂ ਹੀ ਵਾ ਆਏ ਆ ਹੋ ਗਿਆ ਦੇਖ-ਦੇਖ ਕੇ ਇਹਨੇ ਬਸ ਆਦਾਂ ਬਣਾਉਣੇ ਸ਼ੁਰੂ ਕੀਤੇ ਫੇਰ ਬਾਕੀ ਥੋੜਾ ਬਹੁਤ ਜਿਵੇਂ ਬਾਹਰੋਂ ਵੀ ਕੋਈ ਆ ਜਾਂਦਾ ਵਾ ਆਰਡਰ ਫੇਰ ਉਹ ਬਣਾਉਂਦਾ ਵਾ ਘਰ ਦਾ ਆਪਣਾ ਵਧੀਆ ਕਰ ਰਿਹਾ ਥੋੜਾ ਨਾਲ ਓਕੇ ਬਾਕੀ ਮੈਂ ਟੀਚਿੰਗ ਕਰਦੀ ਵੀ ਆ ਨਾਲ ਤਨ ਲੱਗਦਾ ਕਿ ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣਾ ਚਾਹੀਦਾ ਪ੍ਰੋਫੈਸ਼ਨਲ ਆਰਡਰਸ ਠੀਕ ਆ ਜਿਵੇਂ ਕਰਦੇ ਪਿਆ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ ਵਾ ਤੇ ਬੱਚੇ ਜਿਵੇਂ ਹੁਣ ਪੜਾਇਆ ਲਿਖਾਇਆ ਵਾ ਆਪਾਂ ਤਾਂ ਕਹਿੰਨੇ ਕਿ ਵਧੀਆ ਸਭ ਕੋਈ ਜੋਬ ਮਿਲੇ ਕਈ ਤਰ੍ਹਾਂ ਦੀ ਜੋਬ ਹੁੰਦੀਆਂ ਇਹਦੇ ਵਿੱਚ ਵੀ ਹੁੰਦੀਆਂ ਵਾ ਹਮ ਜੇ ਫਾਦਰ ਸਿਰ ਤੇ ਨਹੀਂ ਹੈ ਤੇ ਕਿੰਨੀ ਕਿ ਮਦਦ ਹੋ ਜਾਂਦੀ ਇਹਦੇ ਚੈਲਨ ਨਾਲ ਇਹ ਤਾਂ ਬਸ ਆਪਣਾ ਦੋਨੋਂ ਐਨਾ ਸਾਡਾ ਕੋਈ ਫालतू ਕੋ ਖਰਚੇ ਨਹੀਂ ਹੈਗੇ मदद कर परिवार की थोड़ी बहुत हाँ जी हाँ जी कर पैसे आंदे कुछ हाँ जी हाँ जी इंडिया क्राइम न्यूज जुलम के खिलाफ जंग आप देख रहे हैं इंडिया क्राइम न्यूज